ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। DIG ਭੁੱਲਰ ਸਾਹਿਬ ਫੜੇ ਗਏ ਨੇ। ਬਸ ਪੰਜਾਬ ਦੇ ਬੰਦਿਆਂ ਨੂੰ ਸਾਰਿਆਂ ਨੂੰ ਇਹੀ ਪਤਾ ਵਾ ਕਿ ਉਹ ਫੜੇ ਗਏ ਨੇ, ਪਰ ਫੜਾਇਆ ਕਿਹਨੇ ਆ, ਕਿਹਨੇ ਸਾਰਾ ਕੁਝ ਕੀਤਾ, ਉਹ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਬੰਦਾ। ਆ ਜਾਓ ਆਪਾਂ ਬੁਲਾਉਂਦੇ।
ਇਹ ਕੁਝ ਵੀ ਨਹੀਂ ਹੈਗਾ। ਜਦੋਂ CBI ਨੇ ਫੜਿਆ, ਇਹ ਅੱਖਾਂ ਤੋਂ ਲੈ ਕੇ ਤੇ ਪੈਰ ਤੱਕ ਸਾਰਾ ਕੁਝ ਕੰਬਦਾ ਸੀ ਇਹਦਾ, ਵੱਡੇ ਬਦਮਾਸ਼ ਦਾ। ਇਸ ਮਹੀਨੇ ਦਾ ਫੋਨ ਕਰਕੇ ਕਹਿੰਦਾ, "ਵੀਰ ਜੀ, ਉਹ ਪਿਛਲੇ ਮਹੀਨੇ ਆਪਣੀ ਗੱਲ ਹੋਈ ਸੀ, ਉਹ ਵੀ ਨਹੀਂ ਦਿੱਤੇ ਅਜੇ ਤੱਕ।" ਮੈਂ ਕਿਹਾ, ਮੈਂ ਤੇਰੇ ਨਾਲ ਕੋਈ ਕਮਿਟ ਕੀਤਾ? ਮੈਂ ਕਾਹਦਾ ਦੇਵਾਂ ਪੈਸੇ? ਕਹਿੰਦਾ ਜੀ ਚਲੋ ਫਿਰ ਭੁੱਲਰ ਸਾਹਿਬ ਕਹਿੰਦੇ ਮੈਂ ਦੇਖ ਲੂੰਗਾ। ਮੈਂ ਕਿਹਾ ਜੀ ਦੇਖ ਲਓ। ਉਹ 5 ਕਰੋੜ ਰੁਪਇਆ ਮਿਲਿਆ ਇਹਦੇ ਘਰੋਂ। ਆਪਾਂ ਸਾਰੇ ਖੜੇ ਆਂ ਜੇ, ਇਕੱਠੇ ਕਰ ਲਈਏ, ਆਪਣੇ ਸਾਰਿਆਂ ਦੇ ਘਰੋਂ ਨਹੀਂ ਮਿਲਣਾ ਇੰਨਾ।
ਪਰ ਆਕਾਸ਼ ਬੱਤਾ ਨੂੰ ਡਰ ਨਹੀਂ ਲੱਗਿਆ DIG ਨਾਲ ਪੰਗਾ ਲੈ ਰਿਹਾ?
ਬਾਈ ਜੀ, ਇਸ ਵਾਰ ਸੋਚਿਆ ਹੋਇਆ ਸੀ ਵੀ ਰੋਜ਼ ਦੀ ਮੌਤ ਮਰਨ ਨਾਲੋਂ ਇੱਕ ਦਿਨ ਹੀ ਸਹੀ। ਇਹਨੇ 8 ਲੱਖ ਰੁਪਇਆ ਮੰਗਿਆ ਸੀਗਾ, 8 ਲੱਖ ਮੰਗਿਆ ਸੀਗਾ ਤੇ ਨਾਲ ਉਹ ਕਿਹਾ ਗਿਆ ਸੀ ਵੀ 8 ਲੱਖ ਇਹ ਤੋਂ ਲੈਣਾ, ਜਿੰਨੇ ਪਹਿਲਾਂ ਦਿੰਦਾ ਲੈ ਲਈਂ ਆਪਾਂ, ਪਰ ਇਹ ਤੋਂ 8 ਪੂਰਾ ਕਰਨਾ। ਹਾਜ਼ਰ ਨਾਜ਼ਰ ਮੰਨ ਕੇ ਪ੍ਰਮਾਤਮਾ ਨੂੰ ਕਹਿਣਾ, ਇਹਨੂੰ ਸਜ਼ਾ ਕਰਾਊਂਗਾ। ਜੇ ਨਾ ਕਰਾਈ ਤਾਂ ਮੈਂ ਜਿਊਣਾ ਹੀ ਛੱਡ ਦੂੰਗਾ, ਪਰ ਮੈਂ ਇਹਨੂੰ ਬਖਸ਼ਣਾ ਨਹੀਂ। ਕਿਰਸ਼ਾਨੂ ਇਹਦਾ ਜੀ ਬ੍ਰੋਕਰ ਸੀਗਾ, ਉਹ ਮੈਨੂੰ ਆ ਕੇ ਮਿਲਦਾ, ਕਹਿੰਦਾ ਮੈਨੂੰ DIG ਸਾਹਿਬ ਦਾ ਮੈਸੇਜ ਆਇਆ, ਤੁਹਾਡਾ ਵਪਾਰ ਬਹੁਤ ਵਧੀਆ ਚੱਲਦਾ ਹੈ, ਆਪਾਂ ਨੂੰ DIG ਸਾਹਿਬ ਨਾਲ ਮਿਲ ਕੇ ਚੱਲਣਾ ਚਾਹੀਦਾ। ਹਾਂ, ਜਦ ਉਹ ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਦੀਵਾਲੀ ਦੁਸ਼ਹਿਰਾ ਹੁੰਦਾ, ਉਹ ਚੱਲ ਜਾਂਦਾ ਯਾਰ, ਸਾਰੇ ਕਰਦੇ ਅਸੀਂ, ਕੋਈ ਏਡੀ ਗੱਲ ਨਹੀਂ। ਦੀਵਾਲੀ ਦੁਸ਼ਹਿਰਾ ਹੁੰਦਾ, ਉਹ ਚੱਲ ਜਾਂਦਾ ਯਾਰ, ਸਾਰੇ ਕਰਦੇ ਅਸੀਂ, ਕੋਈ ਏਡੀ ਗੱਲ ਨਹੀਂ। ਤੇ ਮੈਨੂੰ ਇਨ ਬਿਟਵੀਨ ਪਤਾ ਲੱਗਦਾ ਵੀ ਜਿਵੇਂ ਮੈਨੂੰ ਪਿਛਲੇ ਮਹੀਨੇ ਇਹਨੇ ਗੱਲ ਕਹੀ ਤੇ ਇਸ ਮਹੀਨੇ ਦਾ ਫੋਨ ਕਰਕੇ ਕਹਿੰਦਾ, "ਵੀਰ ਜੀ, ਉਹ ਪਿਛਲੇ ਮਹੀਨੇ ਆਪਣੀ ਗੱਲ ਹੋਈ ਸੀ, ਉਹ ਵੀ ਨਹੀਂ ਦਿੱਤੇ ਅਜੇ ਤੱਕ।" ਮੈਂ ਕਿਹਾ, ਮੈਂ ਤੇਰੇ ਨਾਲ ਕੋਈ ਕਮਿਟ ਕੀਤਾ? ਮੈਂ ਕਾਹਦਾ ਦੇਵਾਂ ਪੈਸੇ? ਕਹਿੰਦਾ ਜੀ ਚਲੋ ਫਿਰ ਭੁੱਲਰ ਸਾਹਿਬ ਕਹਿੰਦੇ ਮੈਂ ਦੇਖ ਲੂੰਗਾ। ਮੈਂ ਕਿਹਾ ਜੀ ਦੇਖ ਲਓ। ਫਿਰ 2 ਦਿਨ ਬਾਅਦ ਮੈਨੂੰ ਪਤਾ ਲੱਗਦਾ ਵੀ ਇਹ ਕਹਿੰਦਾ ਜੀ ਮੈਂ ਤਾਂ ਤੇ ਨਜਾਇਜ਼ ਪਰਚਾ ਪਵਾਉਂਗਾ ਕੋਈ, ਕਿਹਦਾ ਪੁਰਾਣਾ ਜਿਹੜਾ ਮੁਕੱਦਮਾ ਹੈ ਉਹਦੇ 'ਚ ਮੈਂ ਚਲਾਨ ਪੇਸ਼ ਕਰਾ ਕੇ ਇਹਨੂੰ ਐ ਕਰ ਲੂੰਗਾ। ਆਪਾਂ ਇਸ ਡਰ ਦੇ ਵਿੱਚ ਆਉਂਦੇ ਹੋਏ ਆਪਣਾ ਜਾ ਕੇ ਆਪਾਂ CBI ਦਾ ਆਸਰਾ ਲਿਆ।
ਇਹ ਤਾਂ ਠੀਕ ਉਸੇ ਤਰ੍ਹਾਂ ਦੇ ਨਾਲ ਹੋ ਗਿਆ ਵੀ ਕੋਈ ਵਧੀਆ ਕੰਮਕਾਰ ਚੱਲ ਰਿਹਾ, ਜਾ ਕੇ ਆਪਾਂ ਅਗਲੇ ਤੋਂ ਆਪਦੀ ਉਗਰਾਹੀ ਕਰਨੀ ਹੈ।
ਬਾਈ ਜੀ, ਤੁਸੀਂ ਇਹ ਦੱਸੋ, 5 ਕਰੋੜ ਰੁਪਇਆ ਮਿਲਿਆ ਇਹਦੇ ਘਰੋਂ। ਆਪਾਂ ਸਾਰੇ ਖੜੇ ਆਂ ਜੇ, ਇਕੱਠੇ ਕਰ ਲਈਏ, ਆਪਣੇ ਸਾਰਿਆਂ ਦੇ ਘਰੋਂ ਨਹੀਂ ਮਿਲਣਾ ਇੰਨਾ। ਇਹਦੇ ਇਕੱਲੇ ਦੇ ਘਰੋਂ ਮਿਲਿਆ। ਲੱਖ 2 ਲੱਖ ਰੁਪਏ ਦੀ ਤਨਖਾਹ ਹੋਊਗੀ, 2.5 ਲੱਖ ਹੋਊਗੀ, ਉਹ ਤੋਂ ਵੱਧ ਅਸੀਂ ਬਿਜ਼ਨਸ ਕਰਦੇ ਆਂ, ਸਾਡੇ ਕੋਲ ਤਾਂ ਆਉਂਦਾ ਨਹੀਂ।
ਪਰ ਆਕਾਸ਼ ਬੱਤਾ ਨੂੰ ਡਰ ਨਹੀਂ ਲੱਗਿਆ DIG ਨਾਲ ਪੰਗਾ ਲੈ ਰਿਹਾ?
ਬਾਈ ਜੀ, ਇਸ ਵਾਰ ਸੋਚਿਆ ਹੋਇਆ ਸੀ ਵੀ ਰੋਜ਼ ਦੀ ਮੌਤ ਮਰਨ ਨਾਲੋਂ ਇੱਕ ਦਿਨ ਹੀ ਸਹੀ, ਠੀਕ ਹੈ ਨਾ? ਦੇਖ ਲੈਂਦੇ ਹਾਂ ਕਿੱਡਾ ਕੁ ਬਦਮਾਸ਼ ਹੈ। ਬਦਮਾਸ਼ ਕਾਹਦਾ, ਅਸੀਂ ਇਹਦੀ ਇੱਜ਼ਤ ਕਾਹਦੀ ਕਰਦੇ ਸੀ? ਇਹਦੀ ਵਰਦੀ ਦੀ। ਜਿਹੜੀ ਇਹਦੇ ਵਰਦੀ ਪਾਈ ਸੀ ਉਹਦੀ ਇੱਜ਼ਤ ਸੀਗੀ। ਵਰਦੀ ਲਾਹ ਕੇ ਆਵੇ ਨਾ ਇਹ, ਫਿਰ ਇਹ ਤੋਂ ਵੱਡੇ ਹੀ ਹੋਵਾਂਗੇ ਅਸੀਂ। ਇਹਨੂੰ ਜੇ ਕੋਈ ਵਹਿਮ ਹੈ, ਇਹ ਕੁਝ ਵੀ ਨਹੀਂ ਹੈਗਾ। ਜਦੋਂ CBI ਨੇ ਫੜਿਆ, ਇਹ ਅੱਖਾਂ ਤੋਂ ਲੈ ਕੇ ਤੇ ਪੈਰ ਤੱਕ ਸਾਰਾ ਕੁਝ ਕੰਬਦਾ ਸੀ ਇਹਦਾ, ਵੱਡੇ ਬਦਮਾਸ਼ ਦਾ।
ਇਹ ਵੈਸੇ ਉਦੋਂ ਹੋਇਆ ਕੀ ਪੂਰਾ ਪ੍ਰਕਰਨ? ਪੈਸੇ ਫੜਾਏ ਤੁਸੀਂ ਇਹਨੂੰ ਆਪ?
ਉਹ CBI ਨੇ ਤੁਹਾਨੂੰ ਦੱਸ ਦਿੱਤਾ, FIR 'ਚ ਜੋ ਵੀ ਲਿਖਿਆ ਐਜ਼ it is ਸਾਰਾ ਕੁਝ ਉਵੇਂ ਹੋਇਆ।
ਜੀ 5 ਲੱਖ ਹੀ ਮੰਗਿਆ ਸੀ ਜਾਂ ਜ਼ਿਆਦਾ ਮੰਗਿਆ ਅੱਛਾ, ਐਕਚੁਅਲ ਚ 8 ਲੱਖ।
ਇਹਨੇ 8 ਲੱਖ ਰੁਪਏ ਮੰਗਿਆ ਸੀਗਾ। 8 ਲੱਖ ਮੰਗਿਆ ਸੀਗਾ ਤੇ ਨਾਲ ਉਹ ਕਿਹਾ ਗਿਆ ਸੀ ਵੀ 8 ਲੱਖ ਇਹ ਤੋਂ ਲੈਣਾ, ਜਿੰਨੇ ਪਹਿਲਾਂ ਦਿੰਦਾ ਲੈ ਲਈਂ ਆਪਾਂ, ਪਰ ਇਹ ਤੋਂ 8 ਪੂਰਾ ਕਰਨਾ ਹੈ। ਤੇ ਉਹ ਪਹਿਲੀ ਕਿਸ਼ਤ ਮੈਂ 5 ਲੱਖ ਰੁਪਏ ਜਿਹੜਾ ਸੀਗਾ ਉਹ ਲੈ ਕੇ ਗਿਆ ਸੀਗਾ, ਉਹ ਬਿਹਾਫ ਤੇ CBI ਨੇ ਨਾਲ ਲੱਗ ਕੇ ਕਾਰਵਾਈ ਕੀਤੀ ਤੇ ਇਹਨੂੰ ਫੜ ਲਿਆ।
ਇਹਦੇ ਚ ਹੁਣ ਦੇਖੀਏ ਕਾਨੂੰਨੀ ਲੜਾਈ ਲੰਬੀ ਚੱਲ ਸਕਦੀ ਹੈ, ਤਿਆਰ ਆ ਆਕਾਸ਼ ਬੱਤਾ?
ਮੈਂ ਕਿਹਾ ਜੀ ਤੁਹਾਨੂੰ ਪ੍ਰੋਮਿਸ ਕਰ ਲਿਆ, ਮੈਂ ਹਾਜ਼ਰ ਨਾਜ਼ਰ ਮੰਨ ਕੇ ਪ੍ਰਮਾਤਮਾ ਨੂੰ ਕਹਿਣਾ, ਇਹਨੂੰ ਸਜ਼ਾ ਕਰਾਉਂਗਾ, ਜੇ ਨਾ ਕਰਾਈ ਤਾਂ ਮੈਂ ਜਿਉਣਾ ਹੀ ਛੱਡ ਦੂੰਗਾ, ਪਰ ਮੈਂ ਇਹਨੂੰ ਬਖਸ਼ਣਾ ਨਹੀਂ ਹੁਣ।
ਚਲੋ ਖੈਰ, ਅੱਜ ਤੁਸੀਂ ਪ੍ਰੋਟੈਕਸ਼ਨ ਵਾਸਤੇ ਪਹੁੰਚੇ ਸੀਗੇ।
ਹਾਂਜੀ, ਹਾਂਜੀ।
ਭਰੋਸਾ ਹੈ ਵੀ ਚਲੋ ਕੋਰਟ
ਨਹੀਂ, ਪੂਰਾ ਭਰੋਸਾ ਹੈ, ਪੂਰਾ ਭਰੋਸਾ ਜੀ, ਹਾਈ ਕੋਰਟ ਤੇ ਭਰੋਸਾ ਹੈ। ਸਾਡੇ ਵਕੀਲ ਸਾਹਿਬ ਖੜੇ ਨੇ, ਇਹਨਾਂ ਨੇ ਅੱਜ ਬਹੁਤ ਕੋਸ਼ਿਸ਼ ਕੀਤੀ ਹੈ, ਵਧੀਆ ਐਫਰਟਸ ਕੀਤੇ ਨੇ। ਜੱਜ ਸਾਹਿਬ ਨੇ ਵੀ ਕੋਈ ਮਤਲਬ ਕਿ ਇਹ ਨਹੀਂ ਕਿਹਾ ਵੀ ਨਹੀਂ ਸਿਕਿਉਰਿਟੀ ਆ। ਜੱਜ ਸਾਹਿਬ ਨੇ ਬਹੁਤ ਜਲਦੀ ਆਰਡਰ, ਤੁਹਾਨੂੰ ਵਕੀਲ ਸਾਹਿਬ ਦੱਸ ਦੇਣਗੇ ਜੋ ਇਹਨਾਂ ਦੀ ਲੈਂਗੁਏਜ 'ਚ ਹੋਊਗਾ ਵੀ ਕੀ ਆਰਡਰ ਹੈ, ਪਰ ਮੈਨੂੰ ਜੋ ਦੱਸਿਆ ਵਕੀਲ ਸਾਹਿਬ ਨੇ ਕਿ ਤੁਹਾਨੂੰ ਅਰਲੀਅਰ ਸਿਕਿਉਰਿਟੀ ਮਿਲ ਜੂਗੀ ਮੇਰੇ ਤੇ ਮੇਰੇ ਪਰਿਵਾਰ ਨੂੰ।
ਚਲੋ ਹੁਣ ਇੱਕ ਹੁਣ ਸੰਤੁਸ਼ਟੀ ਹੈ ਵੀ ਤੁਸੀਂ ਕੋਈ ਗਲਤ ਸਟੈਪ ਨਹੀਂ?
ਬਹੁਤ ਸੰਤੁਸ਼ਟੀ ਹੈ ਬਾਈ ਜੀ, ਰਾਤ ਇੰਨੀ ਸੋਹਣੀ ਨੀਂਦ ਆਈ। ਰਾਤ ਜਦੋਂ ਸੋਇਆ, ਜਿੰਨੇ ਮਤਲਬ ਮੈਂ ਆਪਣੇ ਵੀਡੀਓਜ਼ ਦੇਖੀਆਂ, ਉਹਦੇ ਥੱਲੇ ਮੈਂ ਲੋਕਾਂ ਦੇ ਜਿਹੜੇ ਕਮੈਂਟਸ ਦੇਖ ਰਿਹਾ, ਕਮੈਂਟਸ ਦੇ ਵਿੱਚ ਲੋਕਾਂ ਨੇ ਇੱਥੇ ਤੱਕ ਲਿਖਿਆ ਵੀ ਸਾਡੇ ਬਦਲੇ ਲਿੱਤੇ ਗਏ ਅੱਜ। ਜਿਹੜੇ ਲੋਕ ਬੋਲੇ ਨਹੀਂ ਸੀ ਇਹਦੇ ਤਸੀਹਿਆਂ ਤੋਂ, ਉਹਨਾਂ ਨੇ ਕਮੈਂਟਸ 'ਚ ਲਿਖਿਆ ਵੀ ਸਾਡੇ ਅੱਜ ਬਦਲੇ ਲਏ ਗਏ ਸਾਰਿਆਂ ਦੇ। ਇੰਨੇ ਖੁਸ਼ ਨੇ ਲੋਕ, ਮਤਲਬ ਮੈਂ ਤੁਹਾਨੂੰ ਇਹ ਨਹੀਂ ਦੱਸ ਸਕਦਾ ਲੋਕ ਕਿੰਨਾ ਐਪਰੀਸ਼ੀਏਟ ਕਰ ਰਹੇ ਨੇ, ਕਮੈਂਟਸ ਦੇ ਵਿੱਚ ਕੀ ਕੀ ਲਿਖ ਰਹੇ ਨੇ। ਬਹੁਤ ਮਤਲਬ ਮੈਨੂੰ ਖੁਦ ਰਾਤ ਇੰਨਾ ਵਧੀਆ ਫੀਲ ਹੋਇਆ ਕਿ ਪ੍ਰਮਾਤਮਾ ਤੂੰ ਮੇਰੇ ਤੋਂ ਇਸ ਜੇ ਜਨਮ ਦੇ ਵਿੱਚ ਕੋਈ ਚੰਗਾ ਕੰਮ ਕਰਾਇਆ ਤਾਂ ਇਹ ਕਰਾਇਆ। ਪਤਾ ਨਹੀਂ ਬਾਈ ਮੈਂ ਕਿੰਨੇ ਲੋਕ ਬਚਾਤੇ, ਨਹੀਂ ਇਸ ਦੀਵਾਲੀ ਤੇ ਇਹਨੇ ਕਿੰਨੇ ਰਗੜਨੇ ਸੀ।
ਚਲੋ ਫਿਰ ਦੇਖੀਏ ਵਕੀਲ ਸਾਹਿਬ, ਕੋਰਟ ਨੇ ਕੀ ਕਿਹਾ ਫਿਰ, ਕੀ ਕਿਹਾ ਵੀ ਕਿਉਂਕਿ ਪ੍ਰੋਟੈਕਸ਼ਨ ਦਾ, ਕਿਉਂਕਿ
ਉਹ ਫਿਰ ਨਾ ਦੀਵਾਲੀ ਆ ਜਾਂਦੀ ਆ, ਫਿਰ ਤੁਹਾਨੂੰ ਪਤਾ ਦੀਵਾਲੀ ਤੇ ਬਈ ਚੱਲਦਾ ਰਹਿੰਦਾ ਹਨਾ ਸਿਸਟਮ ਇਹ। ਤੇ ਉਹੀ ਬਾਈ ਨੇ ਕਿਹਾ ਕਿ ਮੈਂ ਕਿੰਨੇ ਬਚਾਤੇ, ਨਹੀਂ ਤਾਂ ਕਿੰਨਿਆਂ ਤੋਂ ਦੀਵਾਲੀ ਲੈਣੀ ਸੀਗੀ। ਉਹ ਹੁਣ ਤੁਹਾਨੂੰ ਪਤਾ ਹੀ ਆ, ਡਰਦੇ ਹੋਏ ਕੋਈ ਵੀ ਆ, ਚਾਹੇ ਪੰਜਾਬ ਦੇ ਵਿੱਚ ਜੇ ਕੋਈ ਐਂ ਕਹਿੰਦਾ ਬਈ ਉਹ ਫਿਰ ਫੜਾਉਂਦੇ ਹੀ ਹੁੰਦਾ ਪੈਸੇ, ਤੁਹਾਨੂੰ ਪਤਾ ਹੀ ਆ ਯਾਰ ਹਨਾ। ਪਰ ਸਾਰੇ ਪੁਲਿਸ ਵਾਲੇ ਮੇਰੇ ਭਰਾ ਸਾਰੇ ਗਲਤ ਨਹੀਂ ਹੁੰਦੇ ਬਾਈ ਯਾਰ। ਇੱਕ ਨੂੰ ਟਾਰਗੇਟ ਕਰੋ, ਉਹਨੂੰ ਸਜ਼ਾ ਦਿਓ ਬਣਦੀ ਆ।
ਇਹ ਜੀ ਰੈਂਕ ਦਾ ਅਫਸਰ ਸੀਬੀਆਈ ਦੇ ਨੂੰ ਫੜਵਾਉਣਾ ਕੋਈ ਛੋਟੀ ਗੱਲ ਨਹੀਂ।
ਬਿਲਕੁਲ, ਬਿਲਕੁਲ। ਕੋਰਟ ਨੇ ਇਮੀਡੀਏਟਲੀ ਡਾਇਰੈਕਟ ਕੀਤਾ ਸੀਬੀਆਈ ਨੂੰ ਵੀ ਤੇ ਪੰਜਾਬ ਪੁਲਿਸ ਨੂੰ ਵੀ, ਇਹਨਾਂ ਨੂੰ, ਕੰਪਲੇਨੈਂਟ ਨੂੰ ਤੇ ਇਹਦੇ ਪਰਿਵਾਰ ਨੂੰ ਜਲਦੀ ਤੋਂ ਜਲਦੀ ਇਹਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਜਾਵੇ, ਕਿਉਂਕਿ ਇੱਕ ਐਡੇ ਵੱਡੇ ਆਫੀਸਰ ਦੇ ਖਿਲਾਫ ਆਵਾਜ਼ ਚੁੱਕਣੀ, ਜਿਹਦਾ ਕਿ ਪਹਿਲਾਂ ਪਿੱਛੇ ਤੋਂ ਬੈਕਗ੍ਰਾਉਂਡ ਡੀਜੀਪੀ ਫਾਦਰ ਉਹਨਾਂ ਦੇ ਆਪ ਉਹ ਆਈਜੀ, ਡੀਐਸਪੀ, ਡਾਇਰੈਕਟਰ ਰਿਕਰੂਟਮੈਂਟ ਹੋਈ ਆ ਉਹਨਾਂ ਦੀ, ਐਡੇ ਵੱਡੇ ਆਫੀਸਰ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਬੰਦੇ ਨੂੰ ਪ੍ਰੋਟੈਕਸ਼ਨ ਤਾਂ ਜ਼ਰੂਰੀ ਹੈ। ਤੇ ਕੋਰਟ ਨੇ ਇਹਨੂੰ ਕੋਈ ਆਰਡਰਲੀ ਮੈਨਰ 'ਚ ਨਹੀਂ ਲਿਆ, ਇਮੀਡੀਏਟਲੀ ਅੱਜ ਕੇਸ ਲਿਸਟਡ ਹੋਇਆ, ਅੱਜ ਹੀ ਇਹਦੀ ਸੁਣਵਾਈ ਹੋਈ ਤੇ ਅੱਜ ਹੀ ਇਹਨਾਂ ਕੋਰਟ ਨੂੰ ਸਾਰੀ ਡਾਇਰੈਕਸ਼ਨ ਪੰਜਾਬ ਪੁਲਿਸ ਨੂੰ ਦਿੱਤੀਆਂ ਗਈਆਂ ਨੇ ਤੇ ਆਰਡਰ ਹਲੇ ਸਾਡੇ ਕੋਲ ਆਉਣਾ ਬਾਕੀ ਹੈ, ਜਿਹਦੇ ਸਾਰੀ ਗੱਲ ਕਲੀਅਰ ਹੋਣੀ।
ਪਰ ਕਲਾਇੰਟ ਤੁਹਾਡਾ ਇਹ ਸੰਤੁਸ਼ਟ?
ਲਓ ਜੀ, ਆਹ ਸਾਰੀ ਜਾਣਕਾਰੀ ਸੀਗੀ। ਉਹਨਾਂ ਨੇ ਸਿਕਿਉਰਿਟੀ ਮੰਗੀ ਆ ਮੁੰਡੇ ਨੇ ਤੇ ਉਹਨੂੰ ਸ਼ਾਇਦ ਸਿਕਿਉਰਿਟੀ ਇੱਕ ਦੋ ਦਿਨ ਤੱਕ ਮਿਲ ਜੂਗੀ। ਕਿ ਬਸ ਇਹੀ ਸੀਗਾ ਬਈ ਯਾਰ, ਇਹ ਮੁੰਡੇ ਨੇ, ਇਹ ਤੋਂ ਮੁੰਡੇ ਤੋਂ 8 ਲੱਖ ਰੁਪਇਆ ਮੰਗਿਆ ਸੀਗਾ ਇਹਨਾਂ ਨੇ, ਜੋ ਮਤਲਬ FIR 'ਚ ਲਿਖਿਆ ਗਿਆ ਵਾ ਸੀਬੀਆਈ ਦੀ, ਤੇ 8 ਲੱਖ ਮੰਗਿਆ ਗਿਆ ਸੀ, ਉਹ 5 ਲੱਖ ਦੇਣ ਗਿਆ ਸੀਬੀਆਈ ਦੇ ਨਾਲ ਮਿਲ ਕੇ, ਤੇ ਉਹ ਉਹਨਾਂ ਨੂੰ ਉੱਥੇ ਫੜ ਲਿਆ, ਭੁੱਲਰ ਸਾਹਿਬ ਨੂੰ ਉੱਥੇ ਫੜ ਲਿਆ। ਤੇ ਬਸ ਇੰਨੀ ਗੱਲ ਸੀਗੀ। ਤੇ ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ ਬਾਈ, ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਪਿਆਰ ਭਰੀ ਸਤਿ ਸ੍ਰੀ ਅਕਾਲ।